ਚਲੋ ਓਕੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੰਡਿਆਲਾ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਤੇ ਵੀਰੇ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੁਣੀ। ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਲੱਖ ਪਸ਼ੂ ਸੇਲ ਆ ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਤਾਂ ਓਕੇ।
ਚਲੋ ਵਪਾਰ ਕਰਦੇ ਜੀ, ਵਾਹਵਾ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ, ਵਪਾਰ ਦਾ ਕੰਮ ਕਰਦੇ ਭਾਜੀ। ਹਾਂਜੀ, ਬਹੁਤ ਟਾਈਮ ਹੋ ਗਿਆ ਸੰਦੀਪ ਜੀ।
ਕਿੱਧਰੋਂ ਲੈ ਕੇ ਆਏ ਮਾਲ ਜੀ ਫਿਰ?
ਮਾਲ ਭਾਈ ਫਿਰੋਜ਼ਪੁਰ ਤੋਂ ਲਈਦਾ ਜੀ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ।
ਇਹ ਸਾਡੇ ਲੈ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ, ਤੁਹਾਡੇ ਇਲਾਕੇ 'ਚ ਲਈਦਾ। ਉਧਰ ਆਪਣੀ ਵਾਹਵਾ ਰਿਸ਼ਤੇਦਾਰੀ ਉੱਧਰ ਜੀ।
ਚਲੋ ਹਾਂ, ਰਿਸ਼ਤੇਦਾਰ ਤੁਹਾਡੇ ਉਧਰ। ਠੀਕ, ਚੰਗੀ ਚੰਗੀ ਮੱਝ ਲੈ ਕੇ ਨਹੀਂ।
ਹਾਂਜੀ ਹਾਂਜੀ। ਹਾਂ, ਚੰਗੀ ਚੰਗੀ ਮੱਝ ਆ ਝੋਟੀ ਆ ਪਹਿਲਾਂ ਭਾਜੀ, ਇਹ ਰਾਤ ਦੀ ਸੂਈ, ਇੱਕ ਘੱਟੋ ਘੱਟ ਅੱਠ ਦਸ ਕਿਲੋ ਬੋਲੀ ਇਸ ਟਾਈਮ ਹੈਗੀ ਆ।
ਅੱਛਾ ਅੱਛਾ, ਰਾਤ ਦੀ ਸੂਈ ਹੈ ਜੀ।
ਹਾਂ, ਰਾਤ ਦੀ ਸੂਈ ਹੈ ਜੀ।
ਠੀਕ ਆ।
ਹਾਂ, ਬੱਚਾ ਉਹ ਕੱਟਾ ਜੀ।
ਬੱਚਾ ਮਰ ਕੀ ਆ ਗਿਆ ਜੀ? ਖੋਲੋ ਜੀ ਫਿਰ।
ਲਓ ਜੀ।
ਪਹਿਲਾ ਸੂਆ ਜੀ?
ਪਹਿਲਾਂ ਪਹਿਲਾਂ ਭਾਈ ਜਾਂ ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ।
ਹਾਂ, ਚਾਰ ਦੰਦ।
ਵੇਖੋ ਕਰਾਂ ਦੀ ਤੋਰ ਤੋਰ ਲੰਮੀ ਤੋਰ।
ਤੋਰੀ ਬਣੀ
ਆ ਵੇਖੋ, ਸੋਹਣੀ ਝੋਟੀ ਹੈ ਜੀ। ਇਹ ਦੇਖੋ, ਮਜ਼ਬੂਤ ਝੋਟੀ, ਲੰਮੀ ਤੋਰ।
ਲੰਮੀ ਤੋਰ ਦੇ।
ਇਹ ਸਾਰਾ ਫਰੀਦਕੋਟ ਇਲਾਕੇ ਦਾ ਮਾਲ ਹੈ ਜੀ।
ਹਾਂਜੀ ਹਾਂਜੀ ਭਾਜੀ। ਇੱਕ ਉਹਦੇ ਕਹਿਣ ਦੀ ਗੱਲ, ਬਾਕੀ ਜਿਹਨੇ ਵੇਖਣਾ ਮਾਲ ਪਤਾ ਲੱਗ ਜਾਂਦਾ, ਪਤਾ ਬਾਹਰ ਦਾ ਕਿੱਧਰ ਦਾ ਜੀ।
ਨਹੀਂ ਲ- ਪਤਾ ਲੱਗ ਹੀ ਜਾਂਦਾ ਜੀ, ਬਿਲ- ਬਿਲਕੁਲ ਜੀ, ਪਤਾ ਲੱਗ ਹੀ ਜਾਂਦਾ।
ਕਹਿਣ ਦੀ ਗੱਲ ਤੇ ਕਹਿਣ ਦੀ ਗੱਲ।
ਉਧਰ ਝੋਟੀ ਇੱਥੇ ਮੋੜੋ ਜੀ, ਇੱਥੇ ਮੋੜੋ, ਇੱਥੇ ਘੁਮਾਓ। ਚੁਆ ਚੁਆ ਵਧੀਆ।
ਵਨ ਨੰਬਰ ਦਾ ਚਵਾ।
ਮੈਂ ਬਿਲਕੁਲ ਓਕੇ ਭਾਈ, ਆਵੇ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਾਵੇ।
ਠੀਕ ਹੈ ਭਾਜੀ,
ਤਸੱਲੀ ਕਰੇ, ਦੋ ਟਾਈਮ ਚੋਏ, ਤਿੰਨ ਟਾਈਮ ਚੋਏ।
ਠੀਕ ਹੈ। ਹਾਂਜੀ,
ਹਾਂ ਭਾਈ, ਦੱਸੋ ਭਾਈ।
ਨਹੀਂ ਕਿਵੇਂ ਬੋਲੋ
ਭਾਈ ਕੀਮਤ ਦੀ ਜੈ ਜੀ ਇੱਕ ਲੱਖ ਪੈਂਤੀ ਹਜ਼ਾਰ ਭਾਈ, ਇੱਕ ਪੈਂਤੀ ਦੀ।
ਜੈ ਜੀ। ਹਾਂਜੀ, ਇੱਕ ਪੈਂਤੀ ਦੀ।
ਹਾਂਜੀ,
ਕਿੰਨਾ ਕਰ ਦੋ ਮਾਨਤਾਨ?
ਪੰਜ ਹਜ਼ਾਰ ਦੋ ਭਾਜੀ। ਹਾਂ ਨਾ ਹੋਊ, ਬਸ ਇੱਕ ਦੀ ਦੇਵਾਂਗੇ।
ਹਾਂ ਨਹੀਂ, ਇੱਕ ਦੀ ਤੋਂ ਘੱਟ ਨਹੀਂ।
ਹਾਂ ਨਾ, ਇੱਕ ਦੀ ਭਾਜੀ, ਬਸ ਸਿਰ ਭਾਈ ਨੂੰ ਬਾਅਦ ਚ ਹੋਣੀ, ਇੱਕ ਦੀ ਹਾਂ ਨਾ ਦੇਵਾਂਗੇ ਭਾਜੀ।
ਠੀਕ ਆ, ਚਲੋ। ਇਹ ਜੀ ਇਹ ਤੀਜਾ ਸੂਆ।
ਇਹ ਭਾਈ ਤੀਜਾ ਸੂਆ ਜੀ ਸੰਦੀਪ ਜੀ। ਹਾਂਜੀ,
ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਭਾਜੀ। ਇੱਕ ਇੱਕ ਨੌ ਕਿਲੋ ਬੋਲੀ ਭਾਜੀ ਇਸ ਟਾਈਮ।
ਦੁੱਧ ਕਿੰਨਾ? ਬੋਲਾ ਹੀ ਇਹਨੂੰ।
ਹਾਂਜੀ, ਨੌ ਟਾਈਮ, ਦੋ ਟਾਈਮ, ਦੋ ਟਾਈਮ ਚ ਤਸੱਲੀ ਕਰਕੇ ਲੈ ਕੇ ਜਾਣਾ ਜੀ।
ਇਹ ਇਹ ਵੀ ਖੋਲੋ ਬਾਈ ਜੀ।
ਕੱਟੀ ਮਗਰ ਜੇ,
ਦੇਖੋ ਜੀ, ਕੱਟੀ ਮਗਰ ਆ, ਨੌ ਕਿਲੋ ਬੋਲਾ ਹੀ ਆ। ਇਹ ਦੇਖੋ, ਜੈਡ ਬਲੈਕ ਕਾਲੇ ਸ਼ਾਹ ਝੋਟੀ ਹੈ ਜੀ।
ਜੈਡ ਬਲੈਕ ਪੂਰੀ ਏ, ਤੋਰ ਕੱਟੀ ਵੀ ਕਾਲੀ, ਪੂਛ ਵੀ ਕਮਾਲ ਹੈ।
ਬਸ ਠੀਕ ਆ,
ਚਲੋ ਹਾਂ, ਤੁਹਾਨੂੰ ਬਹੁਤ ਹੈਗਾ, ਚੁਆਈ ਵੀ ਬਹੁਤ ਸੋਹਣੀ ਹੈ।
ਠੀਕ ਹੈ ਜੀ। ਆ ਜਾਓ। ਅਜੇ ਵਧੂਗੀ ਜੀ ਹੋਰ ਦੁੱਧ ਹਜੇ।
ਹਾਂਜੀ ਹਾਂਜੀ, ਵਧੀਆ ਗੱਲ
ਹੋਰ
ਆਈ ਦੁੱਧ ਚੌਦਾਂ ਕਿਲੋ ਕਰੂਗੀ।
ਹੋ
ਆ ਧਾਰਾਂ ਤੋਂ ਬਰੋਬਰ ਹੈ ਜੀ।
ਹਾਂ, ਦੁੱਧ ਤੇਰਾ ਚੌਦਾਂ ਕਿਲੋ, ਥੱਲੇ ਬੱਚਾ ਭਾਵੇਂ ਲਾ ਦੇ,
ਹਾਂ, ਸੂ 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 ਦੇਣੀ ਤੀਜਾ ਤੀਜਾ ਦਿਨ ਸੂਈ ਸੰਦੀਪ ਭਾਜੀ।
ਆ ਸਾਈਡ ਥੋੜੀ ਜੀ ਧਾਰਾਂ ਓਕੇ, ਧਾਰਾਂ ਜੀ।
ਉਹ ਫਿਰ ਭਾਵੇਂ ਭਾਜੀ। ਹਾਂ ਓਕੇ, ਹਾਂਜੀ ਬਿਲਕੁਲ ਜੀ, ਗਰੰਟੀ ਹੋ ਗਈ।
ਹਾਂਜੀ,
ਬੱਚਾ ਨਾਲ ਹੋਵੇ ਭਾਵੇਂ।
ਹਾਂਜੀ, ਇਹ ਭਾਈ ਦੇਵਾਂਗੇ ਪਚਾਨਵੇਂ ਹਜ਼ਾਰ ਦੀ। ਹਾਂ ਨਾ ਜੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਦੋ ਛੱਡ ਦਾਂਗੇ ਭਾਜੀ ਤਰਾਨਵੇਂ ਦੀ।
ਇਹ ਕਿੰਨੇ ਦੀ? ਬਸ ਹੋਰ ਨਹੀਂ।
ਹਾਂਜੀ, ਨਹੀਂ ਹੋਰ ਨਹੀਂ ਭਾਜੀ।
ਚਲੋ ਆ ਜਾਓ। ਇਹ ਜੀ
ਇਹ ਭਾਈ
ਇਹ ਭਾਈ ਦੁੱਧ ਸੋਲਾਂ ਕਿਲੋ ਜਿਹੜਾ ਪੰਦਰਾਂ, ਇਸ ਟਾਈਮ ਬਾਰਾਂ ਕਿਲੋ ਬੋਲਾ ਹੈ। ਚਾਰ ਦਿਨ, ਚਾਰ ਕਿਲੋ, ਚਾਰ ਦਿਨ ਸੂਈ ਹੈ।
ਅੱਛਾ, ਬੋਲਾ ਹੀ ਹੈ ਬਾਰਾਂ ਕਿਲੋ, ਚਾਰ ਦੀ ਸੂਈ ਹੈ ਜੀ। ਤੇ ਕੱਟੀ ਮਗਰ ਕੱਟਾ?
ਮੋ ਕਟਾ ਭਾਜੀ ਦੇ ਜੀ।
ਕੱਟਾ।
ਬਾਰਾਂ ਕਿਲੋ ਬੋਲਾ ਹੀ ਹੈ ਜੀ। ਇਹ ਵੀ ਦੇਖੋ ਕਰਾਂ ਦੇ, ਚਾਰ ਦੀ ਸੂਈ।
ਇਹ ਵੀ ਚਾਰ ਦਿਨ ਦੀ ਸੂਈ ਜੀ।
ਆ ਜਾਓ ਜੀ, ਆ ਜਾਓ।
ਲੱਗ ਫੜ ਲੱਗ।
ਬਸ ਬਸ।
ਬਸ ਠੀਕ ਆ, ਇਹ ਚੰਗੀ ਹੈ ਮੈਂ, ਬਸ ਬਹੁਤ ਸੋਹਣੀ ਮੈਂ ਐ ਚੁਆਈ ਜੋ ਵਧੀਆ ਹਨਾ ਜੀ ਇਹਦੀ ਵੀ।
ਆ ਜਾ। ਬਿਲਕੁਲ ਭਾਈ, ਭਾਈ ਓਕੇ ਜੀ।
ਹਾਂਜੀ,
ਭਾਜੀ ਮੁੱਲ ਤੇ ਇੱਕ ਪੈਂਹਠ ਦਾ ਦੂਰ ਦੇ ਦਾਂਗੇ ਭਾਜੀ।
ਇਹ ਡੇਢ ਲੱਖ ਦੀ ਉਹ ਛੋੜ ਹੀ ਹੋਣੀ ਆ ਕਿ ਨਹੀਂ?
ਹਾਂਜੀ, ਛੋੜੀ ਕਰਦਾ ਭਾਜੀ, ਛੋੜ ਖੁੱਲੀ ਕਰਦਾ ਮੌਕੇ ਤੇ ਕੋਈ ਨਹੀਂ।
ਚਲੋ ਠੀਕ।
ਹਮ ਹਜ਼ਾਰ ਦੇ ਗਿਆ।
ਇਹ ਜੀ
ਇਹ ਭਾਜੀ ਗੱਭਣ ਜੀ।
ਇਹ ਗੱਬਣਾ।
ਅਜੇ ਗੱਭਣਾ, ਇਹ ਦੋਵੇਂ ਗੱਭਣਾ ਜੀ।
ਹਾਂ, ਗੱਭਣ ਦੋਵੇਂ। ਹਾਂਜੀ, ਦੋਵੇਂ ਗੱਭਣ ਜੀ।
ਠੀਕ ਆ।
ਇਹ ਪਰ ਤੋਰ ਤੁਹਾਡੀ।
ਇਹ ਕਿੰਨਾ ਕਰੂ ਜੀ? ਇਹ ਦੂਜਾ ਸੂਆ, ਦੁੱਧ ਕਿੰਨਾ ਫਿਰ ਕਿੰਨਾ ਕਰੂਗੀ?
ਇਹ ਸੁਆ ਦੂਜਾ ਭਾਜੀ। ਹਾਂਜੀ, ਦੋ ਭਾਜੀ ਪਹਿਲਾਂ ਦੇ ਦੋ ਬਾਰਾਂ ਕਿਲੋ, ਬਾਕੀ ਹੁਣ ਬਾਕੀ ਸੇਵਾ ਤੇ ਆਪਣੀ ਗਰਮੀ ਗਰਮੀ ਹੈਗੀ ਤੁਹਾਡੇ ਸਾਹਮਣੇ।
ਨਹੀਂ ਠੀਕ ਆ, ਬਿਲਕੁਲ।
ਹੋਰ ਲੰਮੀ ਕਰਦੇ ਨਹੀਂ।
ਲੰਮੇ ਤੋਰ ਲਓ, ਇੱਥੇ ਘੁਮਾਓ ਜੀ, ਆ ਜਾਓ।
ਇਹ ਵੀ ਹਫਤਾ ਲੈ ਲਿਓ ਜੀ, ਹਫਤਾ ਲੈ ਲਿਓ ਜੀ।
ਹਾਂਜੀ, ਹਫਤਾ ਲੈ ਜਾਓ ਨਾ।
ਹਾਂਜੀ
ਠੀਕ ਆ। ਹਾਂਜੀ,
ਭਾਜੀ, ਮੁੱਲ ਦੇਗਾ ਸਵਾ ਲੱਖ, ਇੱਕ ਇੱਕ ਦਸ ਦੀ ਹਾਂ ਨਾ ਦੇਵਾਂਗੇ।
ਇੱਕ ਲੱਖ ਦਸ ਹਜ਼ਾਰ ਦੀ। ਹਾਂ ਨਹੀਂ, ਛੋੜ ਹੀ ਹੋਣੀ ਬਸ।
ਹਾਂ, ਮੁੱਲ ਇੱਕ ਇੱਕ ਮੁੱਲ ਇੱਕ ਪੱਚੀ ਦੇਵਾਂਗੇ, ਇੱਕ ਦਸ ਦੀ ਛੋੜ ਹੀ ਹੋਣੀ ਬਸ ਭਾਜੀ।
ਚਲੋ ਲਿਆਓ, ਪਰ ਲਈ ਖੋਲਿਓ।
ਹਾਂਜੀ, ਦੂਜੀ ਗੱਲ।
ਇਹ ਵੀ ਗੱਭਣੀ ਆ।
ਹਾਂਜੀ, ਉਹ ਵੀ ਗੱਭਣ ਭਾਜੀ।
ਇਹ ਵੀ ਟਾਈਮ ਕਿੰਨਾ ਲੈ ਜਾਓ ਬਾਈ ਜੀ?
ਇਹਦਾ ਭਾਜੀ ਹਫਤਾ ਲੈ ਜੂ ਜੀ।
ਇੱਕ ਹਫਤਾ ਲੈ ਜਾਊਗੀ।
ਹਾਂਜੀ
ਇਹ ਵੀ ਖੋਲਿਓ ਜੀ, ਵੱਡੀ ਝੋਟੀ ਜੀ, ਵੇਖੋ ਇੱਕ ਹਫਤਾ ਲੈ ਜਾਣਾ।
ਹਾਂਜੀ, ਤੇਈ ਦਿਨ ਪੂਰੇ ਭਾਜੀ ਇਹਦੇ, ਤੇਈ ਦਿਨ ਪੂਰੇ ਘਰ ਦੇ ਘਰੋਂ ਮੈਂ ਲਈ ਜੀ।
ਹਾਂਜੀ, ਤੇਈ ਜੂਨ ਅੱਜ ਚਲੋ ਸਤਾਰਾਂ ਤਰੀਕ ਹੀ ਹੈ ਜੀ।
ਹਾਂਜੀ
ਇਹ ਵੀ ਖੋਲੋ।
ਰਿਆ ਰਿਆ ਚੱਲ ਪਿੱਛੇ।
ਮੈਂ ਚੰਗੇ ਲੈ ਕਿੱਥੇ ਲੋਕ ਰਹੇ ਤੁਸੀਂ ਫਿਰ?
ਹਾਂਜੀ, ਪਹਿਲਾਂ ਮੰਡੀ ਮੁੰਡੀ ਜਾ ਜਾਈਦਾ
ਇਹ ਗੰਗਾ ਨਗਰ ਲੱਗ ਗਿਆ।
ਅੱਛਾ, ਮੰਡੀ ਮੁੰਡੀ ਜਾਂਦੇ ਸੀ।
ਸੀ। ਹਾਂਜੀ, ਹੁਣ ਮੰਡੀਆਂ ਮੰਡੀ ਕੰਮ ਛੱਡ ਕੇ ਗਰਮੀ ਮੰਡੀ ਘੱਟ ਜਾਈਦਾ, ਪਹਿਲਾਂ ਜ਼ਿਆਦਾ ਮੰਡੀ ਦਾ ਕੰਮ ਕਰੀਦਾ ਸੀ।
ਠੀਕ ਹੈ ਠੀਕ ਹੈ ਠੀਕ ਹੈ,
ਹਾਂਜੀ, ਬਸ ਬਸ ਭਾਜੀ।
ਆ ਜਾ।
ਬਸ ਠੀਕ ਹੈ ਜੀ। ਆ ਜਾਓ ਜੀ, ਲਿਆਓ ਲਿਆਓ ਲਿਆਓ, ਧਿਆਨ, ਕੋਈ ਨਹੀਂ ਕੋਈ ਨਹੀਂ। ਉਹ ਫੜ ਲਓ, ਛੋਟੀ ਫੜ ਲਓ,
ਇੱਧਰ ਜਾਣਾ।
ਉਧਰ ਬਾਹਰ ਭੱਜ ਜਾਂਦੀ ਆ।
ਬਸ ਬਸ।
ਮੈਂ ਲੈ ਚੱਲਾਂ। ਤਾਂ ਬਾਜੀ ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਕੀਮਤ ਇਹਦੀ ਲਾਸਟ ਪੀਸ ਆ, ਕੀਮਤ ਭਾਵੇਂ ਇੱਕ ਪੱਚੀ ਕਰਕੇ ਵੇਚ, ਇੱਕ ਵੀਹ ਕਰਕੇ, ਇੱਕ ਪੰਜ ਦੀ ਹਾਂ ਨਾ ਦਿਆਂਗੇ।
ਹਾਂਜੀ, ਇੱਕ ਪੰਜ ਦੀ ਹਾਂ ਨਾ ਹੀ, ਬਾਕੀ ਸਾਰੀ ਛੋੜ ਹੀ ਹੋਣੀ ਆ, ਪੱਕੇ ਰੇਟ ਹੀ ਆ।
ਹਾਂ ਨਾ ਮੌਕੇ ਛੋੜ ਕਰਾਂਗੇ ਬਸ, ਮੌਕੇ ਛੋੜ ਹੀ ਹੋਣੀ ਭਾਜੀ, ਪੱਕੇ ਰੇਟ ਹੀ ਭਾਜੀ, ਬਿਲਕੁਲ ਜੀ। ਹਾਂਜੀ,
ਚਲੋ ਦੇਖੋ ਜੀ, ਪੰਜ ਪਸ਼ੂ ਸੇਲ ਆ ਬਾਈ ਕੋਲ ਜੀ, ਨਾਲੇ ਉਧਰੋਂ ਮਾਲ ਆ ਆ ਤਾਂ ਮੇਰੇ ਚੈੱਕ ਕਰਕੇ ਪਾਸ ਕਰਕੇ ਨਾ ਬਾਈ ਜੀ।
ਪਾਸ ਤਸੱਲੀ ਕਰਕੇ ਜਾਵੇ ਭਾਜੀ ਆਪਣੀ।
ਹਾਂਜੀ, ਨੰਬਰ ਬਾਈ ਜੀ ਫਿਰ
ਨੰਬਰ ਪਚਾਨਵੇਂ ਜ਼ੀਰੋ ਦਸ ਜ਼ੀਰੋ ਬਿਆਸੀ ਪੈਂਤੀ, ਪਚਾਨਵੇਂ ਜ਼ੀਰੋ ਦਸ ਜ਼ੀਰੋ ਬਿਆਸੀ ਪੈਂਤੀ, ਪਿੰਡ ਮੰਡਿਆਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਘੁਮਾਣੇ ਤੋਂ ਘੁਮਾਣੇ ਤੋਂ ਹੈਗਾ ਸਾਰਾ ਦੋ ਕਿਲੋਮੀਟਰ, ਮਹਿਤਾ ਹੈਗਾ ਅੱਠ ਕਿਲੋਮੀਟਰ, ਸ਼ੇਰ ਗੋਬਿੰਦਪੁਰ ਦਸ ਕਿਲੋਮੀਟਰ ਸਾਰੇ ਭਾਜੀ ਇੱਥੋਂ।
ਇੱਕ ਵਾਰੀ ਫਿਰ ਬੋਲੋ। ਪਿੰਡ ਮੰਡਿਆਲਾ। ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ।
ਹਾਂ, ਤਿੰਨ ਜਗ੍ਹਾ ਲੱਗਦੀਆਂ ਜੀ।